ਜ਼ਿਲ੍ਹਾ ਕਪੂਰਥਲਾ ਦੇ ਭੁਲੱਥ ਹਲਕੇ 'ਚ ਪੈਂਦੇ ਤਲਵਾੜਾ ਅਤੇ ਖੱਸਣ ਰਕਬੇ 'ਚ ਅਚਾਨਕ ਅੱਗ ਲੱਗਣ ਕਾਰਨ ਤਕਰੀਬਨ ਦੋ ਸੌ ਏਕੜ ਕਣਕ ਤੇ ਨਾੜ ਨੂੰ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਇਹ ਸਾਨੂੰ ਭਾਜੀ ਆਪਣੇ ਐਸਐਫਓ ਸਾਹਿਬ ਸਾਡੇ ਸਾਹਿਬ ਬਹਾਦਰ, ਉਹਨਾਂ ਨੇ ਕਾਲ ਕੀਤੀ, ਸਾਡੇ ਆਫਿਸ ਹੈੱਡਕੁਆਟਰ ਤੋਂ ਕਾਲ ਆਈ ਕਿ ਨਡਾਲਾ ਰੋਡ ਦੇ ਉੱਤੇ ਆ ਖਸਣਾ ਪਿੰਡ ਅੱਗ ਲੱਗੀ ਹੈ ਜੀ। ਅਸੀਂ ਤੁਰੰਤ ਉੱਥੋਂ ਦਫ਼ਤਰੋਂ ਫੌਰਨ ਹੋਏ ਰਵਾਨਾ ਹੋਏ, ਆਉਂਦਿਆਂ ਨੂੰ ਕਾਫੀ ਕੰਟਰੋਲ ਕੀਤਾ ਜੀ। ਸਾਡੀਆਂ ਭੁਲੱਥ ਤੋਂ ਵੀ ਦੋ ਗੱਡੀਆਂ ਮੌਕੇ ਤੇ ਮੌਜੂਦ ਹੀ ਆ ਜੀ।
ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ?
ਸਾਨੂੰ ਘੱਟੋ ਘੱਟ ਨਹੀਂ ਇੱਥੇ ਵੀਹ ਤੋਂ ਪੱਚੀ ਮਿੰਟ ਪੱਚੀ ਮਿੰਟ ਹੋ ਗਏ ਆ ਜੀ ਅੱਗ ਦੇ ਨਾਲ ਜੂਝਦੇ ਹੋਇਆਂ। ਅੱਗ ਹਵਾ ਦੇ ਕਾਰਨ ਕਾਬੂ, ਫੇਰ ਵੀ ਮਹਾਰਾਜ ਦੀ ਐਸੀ ਕਿਰਪਾ ਕਿ ਕਾਬੂ ਹੋ ਗਈ ਆ ਤੇ ਆਪਣੀਆਂ ਤਿੰਨ ਗੱਡੀਆਂ ਜਿਹੜੀਆਂ ਕੰਮ ਤੇ ਹਜੇ ਵੀ ਲੱਗੀਆਂ ਹੋਈਆਂ ਸਰ। ਹਾਂਜੀ।
ਤੇ ਕਿੰਨਾ ਕੁ ਨ- ਦੇਖਿਆ ਜੀ ਨੁਕਸਾਨ ਹੋ ਗਿਆ?
ਨੁਕਸਾਨ ਘੱਟ ਤੋਂ ਘੱਟ ਬਾਰਾਂ ਦਸ ਬਾਰਾਂ ਕਿੱਲੇ ਦਾ ਨੁਕਸਾਨ ਹੋ ਚੁੱਕਿਆ ਹੈ ਜੀ।
ਅੱਛਾ ਅੱਛਾ ਕੀ ਨਾਂ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ, ਮੈਂ ਬਤੌਰ ਫਾਇਰਮੈਨ ਕਰ ਰਿਹਾ ਜੀ, ਕਰਤਾਰਪੁਰ ਸੇਵਾ ਨਿਭਾ ਰਿਹਾ।
ਅੱਛਾ ਅੱਛਾ ਤੇ ਹੁਣ ਕੀ ਸਥਿਤੀ ਹੈਗੀ ਆ?
ਹੁਣ ਸਥਿਤੀ ਕੰਟਰੋਲ ਹੈ ਜੀ, ਕਾਫੀ ਕੰਟਰੋਲ ਆ। ਗੱਡੀਆਂ ਆਪਣੀਆਂ ਮੌਕੇ ਤੇ ਪਹੁੰਚ ਗਈਆਂ, ਕੁਝ ਪਾਣੀ ਭਰਨ ਲਈ ਜਾ ਰਹੀਆਂ ਨੇ। ਤੇ ਟੋਟਲ ਗੱਡੀਆਂ ਇੱਥੇ ਆਪਣੀਆਂ ਜੀ ਦੋ ਭੁਲੱਥ ਤੋਂ, ਇੱਕ ਕਰਤਾਰਪੁਰ ਦੇ ਉੱਤੋਂ ਆ।
ਟੋਟਲ ਕਿੰਨੀਆਂ ਗੱਡੀਆਂ ਜਿਹੜੀਆਂ ਆਈਆਂ? ਤਿੰਨ ਗੱਡੀਆਂ।
ਹਾਂਜੀ, ਇੱਕ ਆਪਣਾ ਛੋਟਾ ਫਾਇਰ ਟੈਂਡਰ ਵੀ ਯੋਧਾ, ਉਹ ਵੀ ਭੁਲੱਥ ਤੋਂ ਹਾਜ਼ਰ ਹੈ ਜੀ ਇੱਥੇ।
ਠੀਕ ਹੈ।
ਹਾਂਜੀ।
ਹਾਂਜੀ ਸਰ, ਕਿੱਦਾਂ ਅੱਗ ਲੱਗੀ ਹੈ ਜਿਹੜੀ ਆ?
ਕਣਕ ਜੀ ਇੱਥੇ ਕੰਬਾਈਨ ਚੱਲ ਰਹੀ ਸੀ ਸਰਦਾਰ ਬੂਟਾ ਸਿੰਘ, Ajit ਸਿੰਘ ਦੇ, ਤੇ ਰੀਪਰ ਵੀ ਚੱਲ ਰਹੇ ਸੀਗੇ। ਇੱਕੋ ਦਮ ਪਤਾ ਨਹੀਂ ਲੱਗਾ ਕੰਬਾਈਨ ਦੇ ਵਿੱਚੋਂ ਅੱਗ ਨਿਕਲ ਕੇ ਰੀਪਰ ਦੇ ਵਿੱਚੋਂ ਇੱਕੋ ਦਮ ਹੀ ਰੌਲਾ ਪੈ ਗਿਆ ਕਿ ਅੱਗ ਲੱਗ ਗਈ ਆ। ਮੈਨੂੰ ਬੂਟਾ ਸਿੰਘ ਨੇ ਫੋਨ ਕੀਤਾ ਕਿ ਅਹ, ਅਹ, ਮੈਂ ਸਾਬਕਾ ਸਰਪੰਚ ਹਾਂ ਖੱਸਣ ਤੋਂ, ਫੋਨ ਕੀਤਾ ਕਿ ਸਰਪੰਚ ਸਾਹਿਬ ਅੱਗ ਲੱਗ ਗਈ ਆ। ਮੈਂ ਫਾਇਰ ਬ੍ਰਿਗੇਡ ਦੇ ਡੀਐਸਪੀ ਭੁਲੱਥ ਜੀ ਨੂੰ ਬੇਨਤੀ ਕੀਤੀ ਕਿ ਅੱਗ ਲੱਗੀ, ਫਾਇਰ ਬ੍ਰਿਗੇਡ ਭੇਜੋ। ਉਹਨਾਂ ਨੇ ਤੁਰੰਤ ਹੀ ਤਿੰਨ ਚਾਰ ਫਾਇਰ ਬ੍ਰਿਗੇਡਾਂ ਭੇਜੀਆਂ, ਪਰ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਤੇ ਤਲਵਾੜੇ ਦੇ ਤੇ ਖੱਸਣ ਦੀ ਤੇ ਲਾਗੇ ਮਾਡਲ ਟਾਊਨ ਦਾ ਕਰੀਬ ਦੋ ਸੌ ਏਕੜ ਕਣਕ ਸੜ ਕੇ ਸੁਆਹ ਹੋ ਗਈ ਆ ਤੇ ਨਾੜ ਵੀ ਅਹ, ਤਕਰੀਬਨ ਸਾਰਾ ਸੜ ਗਿਆ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜੇ ਕੁਝ ਇਹ ਕਿਸਾਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਉਹਨਾਂ ਦਾ ਬਹੁਤ ਧੰਨਵਾਦ ਹੋਊਗਾ, ਕਿਉਂਕਿ ਸ- ਕਿਸਾਨ ਛੇ ਮਹੀਨੇ ਆਪਣੀ ਫਸਲ ਪੁੱਤਾਂ ਵਾਂਗੂ ਸਾਂਭਦੇ ਆ ਤੇ ਇਨ- ਇਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ ਤੇ ਐਦਾਂ ਦਾ ਪ੍ਰਬੰਧ ਕੀਤਾ ਜਾਵੇ ਜਿਹੜੀ ਫ- ਫਾਇਰ ਬ੍ਰਿਗੇਡ ਲਾਗੇ ਸਾਡੇ ਤਲਵਾੜੇ ਮਾਡਲ ਲਾਗੇ ਹੀ ਹੋਵੇ। ਫਾਇਰ ਬ੍ਰਿਗੇਡ ਆਉਣ ਨੂੰ ਵੀ ਕੁਝ ਟਾਈਮ ਲੱਗ ਜਾਂਦਾ ਤੇ ਉਹਦਾ ਉਹਦਾ ਇਹਨਾਂ ਕਰਮਚਾਰੀਆਂ ਨੇ ਬਹੁਤ ਮਦਦ ਕੀਤੀ ਆ। ਫਾਇਰ ਬ੍ਰਿਗੇਡ ਜਦੋਂ ਆਏ ਆ, ਪੰਜ ਛੇ ਕਰਤਾਰਪੁਰ, ਭੁਲੱਥ, ਕਪੂਰਥਲੇ ਤੋਂ ਆਏ, ਇਹਨਾਂ ਨੇ ਅੱਗ ਬੁਝਾਉਣ ਦੇ ਸਫਲ ਰਹੇ, ਪਰ ਫਿਰ ਵੀ ਦੋ ਸੌ ਏਕੜ ਕਣਕ ਸੜ ਕੇ ਸੁਆਹ ਹੋ ਗਈ।
ਕਿੰਨਾ ਕੁ ਸਮਾਂ ਹੋ ਗਿਆ ਅੱਗ ਲੱਗੀ ਨੂੰ ਤੇ ਹੁਣ ਕੀ ਸਥਿਤੀ ਹੈਗੀ ਹੈ?
ਹੁਣ ਸਥਿਤੀ ਤੇ ਚਲੋ ਤਲਵਾੜੇ ਵਾਸੀਆਂ ਨੇ ਤੇ ਸਾਡੇ ਖੱਸਣ ਤੋਂ ਤਾਂ ਮਾਡਲ ਟਾਊਨ ਤੋਂ ਹੋਰ ਯੂਥ ਨੇ ਅੱਗ ਬੁਝਾ ਦਿੱਤੀ ਹੈ ਤਕਰੀਬਨ। ਤੇ ਜੇ ਨਾ ਇਹ ਆਉਂਦੇ ਤੇ ਸਾਬਕਾ ਸਰਪੰਚ ਗੁਰਮੇਜ ਸਿੰਘ ਜੀ ਵੀ ਆਏ, ਹੋਰ ਵੀ ਸੱਜਣ ਆਏ ਮੋਹਤਬਰ, ਇਹਨਾਂ ਨੇ ਅੱਗ ਬੁਝਾਉਣ 'ਚ ਸਾਰਿਆਂ ਨੇ ਬੜਾ ਸਾਥ ਦਿੱਤਾ ਵਾ ਤੇ ਮੈਂ ਇਹਨਾਂ ਦਾ ਧੰਨਵਾਦ ਕਰੂੰਗਾ। ਨਹੀਂ ਤੇ ਇਹ ਮੈਨੂੰ ਲੱਗਦਾ ਤਕਰੀਬਨ ਹਜੇ ਚਾਲੀ ਪਰਸੈਂਟ ਕਣਕ ਖੜੀ ਆ। ਹਾਂਜੀ, ਤੇ ਇਹਨਾਂ ਸਾਰਿਆਂ ਨੇ ਆਪਣੇ ਆਪਣੇ ਅਹ, ਸ- ਟਰੈਕਟਰਾਂ ਦੇ ਨਾਲ ਨੌਜਵਾਨਾਂ ਨੇ ਅਹ, ਰੁੱਖਾਂ ਦੇ ਟਾਹਣੇ ਤੋੜ ਕੇ ਤੇ ਅੱਗ ਬੁਝਾਈ ਆ।
ਆਪਣਾ ਤੇ ਕਿੰਨਾ
ਮੇਰਾ ਨਾਮ ਬੂਟਾ ਸਿੰਘ ਹੈ। ਇਹ ਪੈਲੀ ਦਾ ਮਾਲਕ ਮੈਂ ਆ। ਦਸ ਕਿੱਲੇ ਕਣਕ ਸੜੀ ਆ, ਛੇ ਕਿੱਲੇ ਨਾੜ ਸੜਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਅੱਗ?
ਇਹ ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਅੱਗ ਮੱਚ ਪਈ ਹੈ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਉਦੋਂ ਅਸੀਂ ਇੱਥੇ ਟਰਾਲੀ ਪਾਉਣ ਡਏ ਸੀ।
ਕੀ ਕਾਰਨ ਹੈ ਜਿਹੜਾ ਅੱਗ ਜਿੱਦਾਂ ਲੱਗੀ?
ਇਹ ਅੱਗ ਦਾ ਕਾਰਨ ਦਾ ਕੋਈ ਪੱਕਾ ਪਤਾ ਨਹੀਂ ਲੱਗਿਆ।
ਤੁਹਾਡਾ ਨੁਕਸਾਨ ਹੋਇਆ, ਕੀ ਮੰਗ ਕਰਦੇ ਸਰਕਾਰ?
ਅਸੀਂ ਇਹੋ ਹੀ ਕਰਦੇ ਹਾਂ, ਮੁਆਵਜ਼ਾ ਮਿਲਣਾ ਚਾਹੀਦਾ।
ਹਾਂ, ਉਸ ਵੇਲੇ ਪਤਾ ਸਾਨੂੰ ਲੱਗਾ ਅੱਗ ਲੱਗੀ ਹੈ ਖੱਸਾਂ ਰਕਬੇ ਦੇ ਵਿੱਚ। ਉੱਥੋਂ ਮੈਂ ਆਇਆ ਵਾਂ ਮੋਟਰਸਾਈਕਲ ਤੋਂ, ਫਿਰ ਟਰੈਕਟਰ ਲੈ ਕੇ ਆ ਕੇ ਸਾਰੀ ਚਾਰ ਸਫੇਰੇ ਨਾਲ ਮਸ਼ੀਨਾਂ ਵਾਲੇ ਹਨ, ਗੱਡੀਆਂ ਵਾਲੇ, ਉਹਨਾਂ ਪਾਣੀ ਪਾਇਆ, ਕੋਈ ਟਰੈਕਟਰਾਂ ਵਾਲੇ ਆ ਗਏ ਵੀਰ ਸਾਰੇ, ਘੱਟੋ ਘੱਟ ਕੋਈ ਵੀਹ ਪੱਚੀ ਟਰੈਕਟਰ ਹਨ। ਸਾਰਿਆਂ ਨੇ ਆਣ ਕੇ ਹਿੰਮਤ ਮਾਰ ਕੇ ਤੇ ਬੁਝਾਈ। ਚਲੋ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ, ਕਿੱਲਿਆਂ ਦੇ ਕਿੱਲੇ ਸੜ ਗਈ ਏ, ਕਣਕ ਵੀ ਤੇ ਨਾੜ ਵੀ। ਜ਼ਿਮੀਂਦਾਰ ਦਾ ਨੁਕਸਾਨ ਬਹੁਤ ਹੋਇਆ ਤੇ ਇਹਦੇ ਵਾਸਤੇ ਗਵਰਨਮੈਂਟ ਨੂੰ ਚਾਹੀਦਾ ਕੋਈ ਕੋਈ ਇਹਦੀ ਭਰਾਈ ਕਰਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।